ਆਹ ਕੰਮ ਕਰਦੇ ਸਾਡੇ ਮਿਸਤਰੀ। ਉਧਰੋਂ ਵੀ ਇਹਨਾਂ ਨੇ ਚਾਹ ਪੀ ਲਈ, ਕੌਫੀ, ਤੇ ਆਣ ਕੇ ਤੇ ਹੁਣੇ ਮੈਨੂੰ ਦਸ ਪੰਦਰਾਂ ਮਿੰਟ ਤੱਕ ਮੈਨੂੰ ਵੀ ਸੁਣਾ ਦੇਣਾ ਵੀ ਭੈਣ ਚਾਹ ਬਣਾ ਲਾ। ਉਹ ਵੇਖੋ, ਉਹ ਕਿੰਨਾ ਖਲੋਤਾ, ਉਹ ਵੇਖੋ ਬੂਹੇ ਗੜੀ ਆਹ ਖਲੋਤਾ ਜੇ। ਇਹਨੇ ਜੱਗ ਘਲਾਇਆ ਅੰਦਰ ਤੇ ਇਹਨੇ ਕੌਫੀ ਮੰਗਾਉਣੀ ਉਧਰੋਂ। ਤੇ ਮੈਂ ਹੁਣ ਦਸ ਮਿੰਟ ਕੋਠੇ ਚੜੀ ਤੇ ਇਹਨੇ ਮੈਨੂੰ ਕੋਠੇ ਤੇ ਸਾਹ ਵੀ ਨਹੀਂ ਲੈਣ ਦੇਣਾ। ਇਹਨੇ ਬਸ ਆਵਾਜ਼ ਦੇ ਦੇਣੀ ਹੁਣੇ ਅੱਧੇ ਪੰਦਰਾਂ ਮਿੰਟ, ਅੱਧੇ ਘੰਟੇ ਪੰਦਰਾਂ ਮਿੰਟਾਂ ਤੱਕ, ਭੈਣ ਚਾਹ ਬਣਾ ਲਾ, ਭੈਣ ਚਾਹ ਬਣਾ ਲਾ। ਸਤਿ ਸ਼੍ਰੀ ਅਕਾਲ ਜੀ, ਅੱਜ ਦੇ ਵਲੌਗ ਦੇ ਵਿੱਚ ਤੁਹਾਡੀ ਤੁਹਾਡਾ ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੇ ਪਿੱਛੇ ਗਾਣਿਆਂ ਦੀ ਆਵਾਜ਼ ਆਉਂਦੀ ਹੋਊਗੀ ਕਿਉਂਕਿ ਡੀਜੇ ਚੱਲਦੇ ਪਏ ਆ। ਤੇ ਉਹ ਸਾਡੇ ਵਿਆਹ ਹੁੰਦਾ ਤੇ ਇੱਧਰ ਸਾਡੇ ਲੱਗੇ ਮਿਸਤਰੀ ਤੇ ਇੱਧਰ ਬੈਠੇ ਆ ਆਪਾਂ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਆਪਾਂ ਧੁੱਪ ਨਿਕਲੀ ਆ ਥੋੜੀ ਜਿਹੀ ਤੇ ਇਸ ਕਰਕੇ ਚੜੇ ਛੱਤ ਤੇ, ਪਰ ਇੰਨੀ ਠੰਡੀ ਹਵਾ ਵਗਣ ਦੀ ਨਾ ਬਹੁਤ ਹੀ ਜ਼ਿਆਦੀ, ਤੇ ਉਹਦਾ ਕਰਕੇ ਸੀਤ ਧੁੱਪੇ ਬੈਠਿਆਂ ਵੀ ਜਿਹੜੀ ਸੀਤ ਜਿਹੜੀ ਉਹ ਚੜੀ ਜਾਣ ਡਈ ਆ। ਤੇ ਹੁਣ ਮੈਂ ਇੱਥੇ ਬੈਠੀ ਆ ਤੇ ਮੈਂ ਚਲੋ ਵਲੌਗ ਦੀ ਸ਼ੁਰੂਆਤ ਕਰ ਲੈਂਦੇ ਹਾਂ। ਅੱਜ ਆਪਾਂ ਵਲੌਗ ਪਾਉਣਾ ਵਾ ਤੇ ਕੰਮ ਆਪਣਾ ਲਗਭਗ ਰਹਿ ਤੇ ਪੰਦਰਾਂ ਕੁ ਵੀਹਾਂ ਦਿਨਾਂ ਦਾ ਹੀ ਗਿਆ ਵਾ। ਹੁਣ ਮਿਸਤਰੀਆਂ ਤੇ ਡਿਪੈਂਡ ਕਰਦਾ ਕਿ ਕਿੰਨੇ ਕੁ ਦਿਨਾਂ ਤੱਕ ਮੁਕਾਉਂਦੇ ਤੇ ਕਿੰਨੇ ਕੁ ਦਿਨਾਂ ਤੱਕ ਨਹੀਂ ਮੁਕਾਉਂਦੇ। ਤੇ ਹੁਣ ਆਪਣਾ ਆਲਮੋਸਟ ਸਾਰਾ ਪਲਸਤਰ ਹੋ ਗਿਆ ਵਾ, ਇੱਕ ਪੌੜੀ ਚੜ੍ਹਨ ਵਾਲੀ ਰਹਿ ਗਈ ਆ, ਇੱਕ ਬਨੇਰਾ ਵਲਣ ਵਾਲਾ ਰਹਿ ਗਿਆ ਉੱਪਰੋਂ, ਤੇ ਇੱਕ ਰਹਿ ਗਿਆ ਵਾ ਫਰਸ਼ ਪੈਣ ਵਾਲੀ ਜਿਹੜੀ ਨੀਚੇ ਆਪਾਂ ਫਰਸ਼ ਪਾਉਣੀ ਆ। ਤੇ ਹੁਣ ਮੈਂ ਵੇਖਣ ਦਈ ਆ, ਇਹਦਾ ਧਿਆਨ ਰੱਖਣ ਦਈ ਆ ਵੀ ਕਰਨ ਕੀ ਦਿਆ, ਕਦੋਂ ਕੁ ਮੁੜੂਗਾ। ਜੱਗ ਇਹਨੇ ਅੰਦਰ ਘਲਾ ਦਿੱਤਾ ਵਾ। ਤੇ ਅਮਨ ਹੋਣੀ ਗਏ ਆ ਅੱਜ ਟਾਹਲਾ ਸਾਹਿਬ, ਉੱਥੇ ਹਰਿਮੰਦਰ ਸਾਹਿਬ ਸੌਰੀ, ਤੇ ਕਿਉਂਕਿ ਉਹ ਚਾਹੁੰਦੀ ਆ ਅੱਜ ਸੰਡੇ ਆ ਚੁਪਹਿਰਾ ਕੱਟਣ ਵਾਸਤੇ। ਤੇ ਮੈਂ ਤੁਹਾਨੂੰ ਦਿਖਾਉਣੀ ਆ, ਪ੍ਰਭ ਗਿਆ ਵਾ ਠੱਠੇ। ਪ੍ਰਭ ਥੋੜਾ ਟਾਈਮ ਚੜਿਆ ਸੀ ਕੋਠੇ ਤੇ ਗੁੱਡੇ ਡਾਉਣ ਵਾਸਤੇ ਤੇ ਮੈਂ ਵੀ ਆ ਗਈ। ਮੈਂ ਕਿਹਾ ਚੱਲ ਮੈਂ ਵੀ ਥੋੜਾ ਟਾਈਮ ਬਹਿਨੀ, ਪਰ ਇੱਥੇ ਇੰਨੀ ਹਵਾ ਵਗਣ ਦੀ ਨਾ ਕਿ ਕੋਈ ਹਿਸਾਬ ਹੀ ਨਹੀਂ ਪੂਰੀ। ਅੱਜ ਪਤਾ ਨਹੀਂ ਕਿੰਨੇ ਦਿਨਾਂ ਬਾਅਦ ਧੁੱਪ ਲੱਗੀ ਹੈ ਤੇ ਪਰ ਸੀਤ ਓਹੋ ਬਹੁਤ ਹੀ ਜ਼ਿਆਦੀ, ਇੰਨੀ ਸੀਤ ਆ ਨਾ ਜਿਹੜੀ ਹੱਡਾਂ ਦੇ ਵਿੱਚ ਜਿਹੜੀ ਉਹ ਰਚਦੀ ਜਾਣ ਡਈ ਆ, ਬਹੁਤ ਹੀ ਜ਼ਿਆਦੀ ਸੀਤ ਆ। ਪਤਾ ਨਹੀਂ ਤੁਹਾਨੂੰ ਮੇਰੀਆਂ ਗੱਲਾਂ ਸੁਣਦੀਆਂ ਪਈਆਂ ਕਿ ਨਹੀਂ ਸੁਣਦੀਆਂ ਪਈਆਂ, ਪਿੱਛੇ ਡੀਜੇ ਦੀ ਵੀ ਆਵਾਜ਼ ਆਉਂਦੀ ਪਈ ਆ। ਪਰ ਫਿਰ ਵੀ ਮੈਂ ਤੁਹਾਡੇ ਨਾਲ ਮੈਂ ਸੋਚਿਆ ਚਲੋ ਗੱਲਾਂ ਬਾਤਾਂ ਕਰ ਲਈਏ ਤੇ ਅਪਡੇਟ ਦੇ ਦਈਏ ਵੀ ਘਰ ਦੇ ਵਿੱਚ ਕਿੰਨਾ ਕੁ ਕੰਮ ਹੋ ਗਿਆ ਤੇ ਕਿੰਨਾ ਕੁ ਨਹੀਂ। ਆਉਣਾ ਆਪਾਂ ਜਿਹੜੀ ਮਿੱਟੀ ਪਵਾਈ ਸੀ ਨਾ, ਮੈਂ ਤੁਹਾਨੂੰ ਦਿਖਾਉਣੀ ਆ। ਆਹ ਦੇਖੋ, ਉਹ ਮਿੱਟੀ ਥੋੜੀ ਜ਼ਿਆਦੀ ਪੈ ਗਈ ਸੀ ਉਦੋਂ, ਤੇ ਹੁਣ ਉਹ ਮਿੱਟੀ ਸਾਰੀ ਪਟਵਾ ਕੇ ਸਾਰੀ ਆਪਾਂ ਜਿਹੜੀ ਐਕਸਟਰਾ ਮਿੱਟੀ ਆ ਉਹ ਆਪਾਂ ਘਰੋਂ ਬਾਹਰ ਸਟਾਉਂਦੇ। ਤੇ ਉਹ ਜੱਗ ਆ ਗਿਆ ਜੇ ਇਹਨਾਂ ਦਾ, ਇਹ ਉਹ ਵੇ ਇਰਫਾਨ ਆ ਰਿਹਾ, ਇਹ ਮੈਂ ਤੈਨੂੰ ਕਹਿੰਦੀ ਆਵੇ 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 ਜੱਗ ਲੈ ਕੇ। ਤੇ ਮੈਂ ਇਹਦੀ ਵੀਡੀਓ ਲਈ ਆ ਬਣਾ, ਇਹਨੂੰ ਮੈਂ ਹੁਣ ਉੱਪਰੋਂ ਜਾ ਕੇ ਵਿਖਾਉਂਗੀ ਨੀਚੇ ਜਦੋਂ ਗਈ। ਉਹ ਵੇ, ਉਹ ਵੇਖੋ, ਉਹ ਵੇਖੋ, ਜੱਗ ਭਰ ਕੇ ਕੌਫੀ ਦਾ ਲੈ ਗਏ ਅੰਦਰ ਇਹਨਾਂ ਪੀ ਕੇ ਤੇ ਇਹਨਾਂ ਫਿਰ ਜਦੋਂ ਆ ਗੁੱਡਾ ਗਿਆ, ਗੁੱਡਾ ਗਿਆ, ਗੁੱਡਾ ਗਿਆ, ਗੁੱਡਾ ਗਿਆ, ਗੁੱਡਾ ਗਿਆ, ਗੁੱਡਾ ਗਿਆ। ਵਾਹ ਪ੍ਰਬਲੀ, ਬਸ ਮਿਲ ਗਿਆ ਹੁਣ ਗੁੱਡਾ। ਹੁਣ ਇਹ ਗੁੱਡਾ ਆਪਾਂ ਮੈਂ ਜਾ ਕੇ ਫੜਦੀ ਆ, ਗੁੱਡਾ ਆ ਗਿਆ ਵਾ। ਇਰਫਾਨ, ਮੈਨੂੰ ਜਾ ਕੇ ਫੜਦੀ ਆ, ਉਹ ਤੋਂ ਤੇ ਰੱਖ ਲੈਣੀ, ਪ੍ਰਭ ਆਊਗਾ ਤੇ ਡਾਊ। ਛੱਡ ਦੇ, ਛੱਡ ਦੇ, ਅੱਜ ਦਿਹਾੜੀ ਤੇ ਲੱਗਾ ਵਾਂ। ਓਏ ਤੇ ਕੰਮ ਕਰਨਾ, ਗੁੱਡੇ ਡਾਉਣ ਨਹੀਂ ਆਉਂਦੇ।
ਚੱਲ ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ ਇਹਨੂੰ, ਛੱਡ ਦੇ ਠਾਂ। ਵੇਖ ਵੇਖ ਕਿਤੇ ਮੈਂ ਨਹੀਂ ਜੇ ਕਿਤੇ ਹਲਣਾ ਇਹਨਾਂ ਨੇ ਵਗ ਖਾਨੇ ਨੇ। ਐਡੇ ਹੀ ਜਦੋਂ ਕਹਿੰਦੇ ਨਾ ਮਿਸਤਰੀ ਉਹ ਹੋ ਜਾਣ ਆਪਣੇ ਅੰਨੇ ਅੰਨੇ ਆ। ਜਾ ਵੇ, ਜਿਹੜਾ ਲੁੱਟਿਆ ਸੀ ਉਹ ਵੀ ਕੰਮ ਕਰ ਦੇਣ ਲੱਗਾ। ਹਾਂ, ਰੱਖ ਦੇ ਉੱਥੇ, ਡਾ ਦੇ ਥੱਲੇ, ਸੁੱਟ ਦੇ ਇੱਥੇ, ਸੁੱਟ ਦੇ ਇੱਥੇ। ਛੱਡ ਦੇ, ਛੱਡ ਦੇ, ਛੱਡ ਦੇ, ਲੈਂਡ ਕਰ ਦੇ, ਲੈਂਡ ਕਰ ਦੇ। ਚੱਲ ਦੋ ਗੁੱਡੇ ਵੇ ਵੇ, ਦੋ ਗੁੱਡੇ ਲੁੱਟ ਲਏ, ਦੋ ਗੁੱਡੇ। ਇਰਫਾਨ, ਦੋ ਗੁੱਡੇ, ਦੋ ਗੁੱਡੇ ਲੁੱਟ ਲਏ, ਦੋ ਗੁੱਡੇ। ਕਿਉਂ ਆ ਵੇਲਾ ਕੰਮੇ ਆ ਕੰਮੇ ਲਾਈ ਅਸੀਂ, ਕੰਮੇ ਲਾਈ ਏ ਅਸੀਂ। ਤੇ ਹੁਣ ਮੈਂ ਆ ਗਿਆ ਨੀਚੇ ਤੇ ਇੰਨੀ ਕੁ ਜ਼ਿਆਦਾ ਉੱਪਰ ਠੰਡ ਆ ਨਾ, ਅਜੇ ਮੈਨੂੰ ਸਿਰਫ ਅੱਧਾ ਘੰਟਾ ਹੋਇਆ ਸੀ ਜਾ ਕੇ ਬੈਠੀ ਨੂੰ ਤੇ ਇੰਨੀ ਜ਼ਿਆਦਾ ਉੱਪਰ ਸੀਤ ਆ ਨਾ ਕਿ ਮੇਰੇ ਪੈਰ ਜਿਹੜੇ ਆ ਨਾ ਉਹ ਸੀਤ ਦੇ ਵਿੱਚ ਲੱਥ ਗਏ। ਤੇ ਹੁਣ ਮੈਂ ਆਣ ਕੇ ਇੱਥੇ ਲਾਇਆ ਹੀਟਰ ਤੇ ਹੀਟਰ ਅੱਗੇ ਆਪਣੇ ਪੈਰ ਸੇਕਣ ਦੀ। ਮੈਨੂੰ ਨਾ ਸੱਚੀ ਕੋਈ ਟਿਕ ਕੇ ਨਹੀਂ ਬਹਿਣ ਦਿੰਦਾ। ਹੁਣ ਮੈਂ ਇੱਥੇ ਆ ਕੇ ਬੈਠੀ ਹਾਂ ਤੇ ਗੇਟ ਖੜਕਣ ਲੱਗ ਪਿਆ। ਸੁਣਾਈ ਕੌਣ ਆ? ਕੀ ਰੌਲਾ ਪਾਉਂਦੀ ਤੂੰ ਵੀ? ਇੱਕ ਤੇ ਇਹ ਵੀ ਉੱਚੀ ਉੱਚੀ ਬੋਲਣ ਹੀ ਲੱਗ ਪੈਂਦੀ ਆ। ਹੁਣ ਮੈਂ ਆ ਕੇ ਬੈਠੀ ਹਾਂ ਤੇ ਮੈਂ ਪੀਣਾ ਵਾ ਪਾਣੀ ਦਾ ਇੱਕ ਗਲਾਸ। ਤੇ ਅੱਗੇ ਮੈਂ ਪਹਿਲੀ ਵੀਡੀਓ ਵੇਖਣ ਦੀ ਆ ਕਿ ਪਹਿਲਾਂ ਜਿਹੜੀ ਆਪਾਂ ਕਲਿੱਪ ਸ਼ੂਟ ਕਰਕੇ ਆਏ ਨਾ, ਉਹ ਮੈਂ ਇੰਨੀ ਜ਼ੂਮ ਕਰਕੇ ਕਲਿੱਕ ਕਰ ਲਈ ਹੈ ਨਾ, ਮਤਲਬ ਕਿ ਸੌਰੀ, ਜ਼ੂਮ ਕਰਕੇ ਵੀਡੀਓ ਬਣਾ ਲਈ ਨਾ, ਉਹ ਤੇ ਮੈਂ ਤੈਨੂੰ ਦਿਖਾਉਣ ਦੀ ਸੀ ਇਰਫਾਨ ਦਾ, ਤੇ ਉਹ ਮੈਂ ਵੇਖਿਆ ਹੀ ਨਹੀਂ ਕਿ ਜ਼ਿਆਦਾ ਹੀ ਜ਼ੂਮ ਕਰਕੇ ਜਿਹੜਾ ਵਾ ਕਿ ਉਹ ਕੈਮਰਾ ਜਿਹੜਾ ਆਪਣੇ ਫੇਸ ਦੇ ਬਿਲਕੁਲ ਮੇਰੇ ਲਾਗੇ ਆਇਆ ਪਿਆ ਸੀਗਾ। ਤੇ ਹੁਣ ਆਪਾਂ ਕੋਈ ਵੀ ਨਹੀਂ ਆਇਆ, ਮੈਨੂੰ ਐਂ ਲੱਗਾ ਜਿਵੇਂ ਕੋਈ ਆ ਗਿਆ ਤੇ ਮੇਰੇ ਨੂੰ ਫੇਰ ਉੱਠ ਕੇ ਜਾਣਾ ਪੈਣਾ। ਬਹੁਤ ਹੀ ਜ਼ਿਆਦਾ ਜ ਸੀਤ ਵੈਸੇ ਚੜੀ ਮੇਰੇ ਪੈਰਾਂ ਨੂੰ। ਇੱਕ ਤੁਹਾਨੂੰ ਪਤਾ ਜਿਹੜਾ ਪੈਰ ਕਮਜ਼ੋਰ ਹੋਵੇ ਨਾ, ਉਹ ਹਮੇਸ਼ਾ ਹੀ ਜਿਹੜਾ ਕਿ ਉਹਨੂੰ ਠੰਡ ਜ਼ਿਆਦਾ ਲੱਗਦੀ। ਹੁਣ ਮੇਰੀ ਇੱਕ ਲੱਤ ਨੂੰ ਜਿਹੜੀ ਕਿ ਮੇਰੀ ਜ਼ਿਆਦਾ ਕਮਜ਼ੋਰ ਆ, ਜਿਹੜੀ ਬਿਲਕੁਲ ਥੱਲੇ ਨਹੀਂ ਲੱਗਦੀ, ਉਹ ਪੈਰ ਮੇਰਾ ਹਮੇਸ਼ਾ ਹੀ ਜ਼ਿਆਦਾ ਹੀ ਜਿਹੜਾ ਠੰਡ ਦੇ ਵਿੱਚ ਸੀਤ ਦੇ ਵਿੱਚ ਲੱਥ ਜਾਂਦਾ। ਉਹ ਤਾਂ ਐਂ ਹੁੰਦਾ ਕਿ ਜਿਵੇਂ ਬਰਫ਼ ਦੇ ਵਿੱਚ ਰੱਖਿਆ ਹੁੰਦਾ ਕਿਸੇ ਨੇ। ਤੇ ਹੁਣ ਮੈਂ ਥੋੜ੍ਹਾ ਟਾਈਮ ਉੱਪਰ ਬੈਠ ਕੇ ਆਈ ਹਾਂ ਤੇ ਮੈਨੂੰ ਇਹ ਆ ਕਿ ਮੈਂ ਥੋੜ੍ਹਾ ਟਾਈਮ ਆਪਣੇ ਪਹਿਲਾਂ ਪੈਰ ਨਿੱਘੇ ਕਰਾਂ। ਵੈਸੇ ਇਹ ਰੂਮ ਹੀਟਰ ਦਾ ਇਹ ਬੜਾ ਫਾਇਦਾ, ਦੋ ਮਿੰਟ 'ਚ ਤੁਹਾਡੀਆਂ ਲੱਤਾਂ ਪੈਰ ਜਿਹੜੇ ਆ ਨਿੱਘੇ ਹੋ ਜਾਂਦੇ। ਅਦਰਵਾਈਜ਼ ਇੰਨੀ ਜ਼ਿਆਦਾ ਸੀਤ ਆ ਨਾ ਕਿ ਕਿਚਨ ਦੇ ਵਿੱਚ ਦੋ ਕੁ ਮਿੰਟ ਵੀ ਕੰਮ ਕਰਕੇ ਆਈਏ ਨਾ ਤੇ ਸੀਤ ਜਿਹੜੀ ਉਹ ਐ ਹੱਥਾਂ ਪੈਰਾਂ ਨੂੰ ਸੁੰਨ ਕਰ ਦਿੰਦੀ ਆ। ਤੇ ਹੁਣ ਮੈਂ ਜਗਰੂਪ ਦਾ ਵੀ ਫੋਨ ਆ ਗਿਆ, ਕਹਿੰਦੇ ਕਿ ਆਪਣੇ ਟਾਈਲਾਂ ਵਾਲਾ ਵੀਰ ਆਉਣ ਡਿਆ ਵਾ, ਉਹਨਾਂ ਨੇ ਫੋਨ ਕਰਤਾ ਵਾ। ਤੇ ਹੁਣ ਆਪਾਂ ਮਾੜਾ ਪਾਣੀ ਪੀ ਲਾਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ, ਤੇ ਫਿਰ ਜਾਂਦੇ ਹਾਂ ਬਾਹਰ, ਤੇ ਫਿਰ ਜਦੋਂ ਉਹ ਆ ਗਏ ਫਿਰ ਆਪਾਂ ਟਾਈਲਾਂ ਲਵਾਵਾਂਗੇ। ਤੇ ਮੈਂ ਪ੍ਰਭ ਦੀ ਵੇਟ ਕਰਦੀ ਵੀ ਪ੍ਰਭ ਜਲਦੀ ਜਲਦੀ ਆ ਜਾਏ ਤੇ ਨਾਲ ਉਹਨਾਂ ਦੀ ਹੈਲਪ ਕਰਾ ਦੂਗਾ।
ਠੰਡ ਦਾ ਕਰਕੇ ਨਾ ਬਿਲਕੁਲ ਪਾਣੀ ਨਹੀਂ ਪੀਤਾ ਜਾਂਦਾ। ਹੁਣ ਮੈਂ ਸਭ ਤੋਂ ਪਹਿਲਾਂ ਉੱਪਰੋਂ ਨੀਚੇ ਉਤਰ ਕੇ ਆਈ ਹਾਂ, ਪਾਣੀ ਕੀਤਾ ਥੋੜਾ ਜਿਹਾ ਆਪਣੇ ਲਈ ਗਰਮ, ਤੇ ਹੁਣ ਮੈਂ ਪੀਣ ਲੱਗੀ। ਗਰਮ ਪਾਣੀ ਪੀਤਾ ਜਾਂਦਾ, ਠੰਡਾ ਪਾਣੀ ਤੇ ਬਿਲਕੁਲ ਦਿਲ ਹੀ ਨਹੀਂ ਕਰਦਾ। ਵੈਸੇ ਦਿਲ ਕਰਦਾ ਠੰਡਾ ਪਾਣੀ ਪੀਣ ਨੂੰ, ਪਰ ਠੰਡੇ ਪਾਣੀ ਨਾਲ ਬਾਅਦ ਵਿੱਚ ਨਾ ਠੰਡ ਲੱਗਦੀ ਇੱਕਦਮ। ਤੇ ਹੁਣ ਆਪਾਂ ਮਿਲਦੇ ਤੁਹਾਨੂੰ ਥੋੜ੍ਹੀ ਦੇਰ ਬਾਅਦ, ਮੈਂ ਪਾਣੀ ਪੀ ਲਾਂ ਤੇ ਮੈਂ ਬਾਹਰ ਵੇਖ ਕੇ ਆਉਂਦੀ ਉੱਧਰ ਕੀ ਕਰਨ ਡਿਆ ਮਿਸਤਰੀ, ਠੀਕ ਆ। ਹੁਣ ਲੈ ਭਾਫਾਂ, ਉਦੋਂ ਆਂਦਾ ਸੀ ਹਾਫ ਜੈਕਟ ਪਾ ਕੇ ਜਾਣੀ, ਹਾਫ ਜੈਕਟ ਪਾ ਕੇ ਜਾਣੀ, ਹੁਣ ਹਾਫ ਨੋਜੀ ਵੀ ਵਗਣ ਦਈ ਆ। ਹੈਂ,
ਹੁਣ ਭਾਫ ਵੀ ਨਹੀਂ ਲਈ ਜਾਂਦੀ ਚੰਗੀ ਤਰ੍ਹਾਂ।
ਆ ਇਹਦੇ ਕੱਪੜਾ ਪਾ ਤੇ ਫੇਰ ਲੈ ਭਾਫ। ਆ ਮੂੰਹ ਤੇ ਭਾਫ ਇਦਾਂ ਲਈ ਹੁੰਦੀ, ਪਹਿਲਾਂ ਕੱਪੜਾ ਪਾ ਮੂੰਹ ਤੇ ਨੂੰਨਿਆ। ਇੱਧਰ ਵੇਖ, ਉਹਦੇ ਤੇ ਬੜੇ ਟੌਰ ਲਾ ਲਾ ਮੇਲੇ ਵਹਿੰਦੇ ਸੀਗੇ, ਥੱਲੇ ਪੈਰੀ ਚੱਪਲਾਂ ਵੀ ਨਹੀਂ ਪੈਂਦੀਆਂ ਇਹਨਾਂ ਤੋਂ। ਲੈ ਐਦਾਂ ਕੌਣ ਲੈਂਦਾ
ਐਦਾਂ ਥੋੜੀ।
ਤੇ ਕੱਪੜੇ ਦਾ ਮੂੰਹ, ਕੱਪੜਾ ਮੂੰਹ ਤੇ ਪਾਉਣ ਨੂੰ ਕਿਹਾ ਸੀ।
ਵਾ? ਉਦੋਂ ਤੇ ਵਿਖਾਉਂਦੇ ਸੀ ਨਵੀਂ ਨਵੀਂ ਜਵਾਨੀ ਚੜੀ ਸਾਡੇ ਤੇ, ਹੁਣ ਫਿਰ ਕਿੱਦਾਂ
ਚੜੀ ਜੱਟ ਤੇ ਜਵਾਨੀ।
ਲੱਥ ਗਈ ਜਵਾਨੀ ਹੁਣ। ਐ ਕਰ ਹਾਂ, ਕਿੱਦਾਂ ਕਿੱਦਾਂ ਹੁਣ ਕਹਿੰਦਾ ਮੰਮੀ ਮੇਰੇ ਗਲ ਵੀ ਪੀੜ ਹੁੰਦਾ ਈ।
ਅੱਗੇ ਕਰੰਟ ਪੈ ਗਿਆ ਇੱਥੋਂ।
ਪੈ ਗਿਆ ਕਰੰਟ ਇੱਥੇ। ਅੱਛਾ,
ਉਹ ਇਹਦੇ ਨਾਲ ਨੱਕ ਨੂੰ ਵੀ ਪ੍ਰਭਾਵ ਪੈਂਦਾ ਹੋਊਗਾ ਕਿ ਨਹੀਂ?
ਇੱਥੇ ਵਲੌਗ ਬਣਾਉਂਦੇ ਇਹ
ਹੂੰ।
ਐ ਕਰਕੇ ਐ ਕਰਕੇ ਵਾਲੇ ਚ।
ਹਾਂ, ਇਹ ਤਾਂ ਵੀ ਨਿਕਲ ਜਾਂਦੇ ਆ।
ਹੁਣ ਹਾਂ, ਸਾਰਾ ਪਤਾ ਓਏ, ਸਾਰਾ ਪਤਾ।
ਹਾਂ, ਜਿਹੜੇ ਬਲੈਕ ਹੈਡ। ਹਾਂ, ਵਿੱਚ ਭਾਫ ਭਾਫ ਜੋ ਪੈਂਦੀ ਆ।
ਉਹ ਸਾਰਾ ਪਤਾ।
ਨਹੀਂ ਹੁਣ ਲੈ ਉੱਧਰ ਭਾਫਾਂ ਲੈ ਭਾਫਾਂ, ਜਿਹੜੀਆਂ ਤੈਨੂੰ ਜ਼ੁਕਾਮ ਲੱਗੇ, ਤੈਨੂੰ ਜਵਾਨੀ ਚੜੀ, ਤੈਨੂੰ ਉਦੋਂ ਪਾ ਪਾਤੀਆਂ ਬਾਹਾਂ ਵਾਲੀਆਂ।
ਉਹ ਚੜੀ ਜੱਟ ਤੇ ਜਵਾਨੀ।
ਉਦੋਂ ਪਤਾ ਕੀ ਕਹਿੰਦੇ? ਉਦੋਂ ਕਹਿੰਦੇ ਇਨਰ ਵੀ ਨਹੀਂ ਪਾਉਣਾ ਸੀ, ਇਨਰ ਵੀ ਨਾ ਦੋ, ਉੱਥੇ ਗਰਮੀ ਲੱਗਦੀ ਆ, ਉੱਥੇ ਬੂਟ ਨਹੀਂ ਪਾਉਣੇ, ਅਸੀਂ ਅਸੀਂ ਨੰਗੇ ਪੈਰੀ ਰਹਿਣਾ ਵਾ।
ਆਹੋ, ਥੱਲੇ ਵੀ ਏਦਾਂ ਹੀ ਏਦਾਂ ਹੀ ਜਾਂਦੇ। ਥੱਲੇ ਫਰ ਵਾਲੀਆਂ ਹੀ ਜੈਕਟਾਂ ਨਹੀਂ ਪਾਉਣੀਆਂ, ਏਦਾਂ ਦੀਆਂ ਪਾਉਣੀਆਂ ਪਤਲੀਆਂ ਪਤਲੀਆਂ। ਕੱਢੋ ਹੁਣ ਜਵਾਨੀ, ਲਓ ਹੁਣ ਜਵਾਨੀ ਦੇ ਰੰਗ।
ਹੁਣ ਪਾਓ ਪਤਲੀਆਂ ਪਤਲੀਆਂ।
ਇੱਧਰ ਵੇਖਿਓ,
ਕਿੱਦਾਂ ਕਿੱਦਾਂ
ਪਹਿਲਾਂ ਵੱਡੇ ਵੀਰ ਨੇ ਚਾਰ ਦਿਨ ਲਾ ਛੱਡਿਆ ਵਾ ਜੋਤਾ, ਤੇ ਹੁਣ ਇਹਦੀ ਵਾਰੀ ਆ ਗਈ ਆ।
ਇੱਧਰ ਵੇਖਿਓ,
ਹੁਣ ਤੇ ਮੰਮੀ ਮੇਰਾ ਗਲ ਵੀ ਪੀੜ ਹੁੰਦਾ ਈ ਰੋਜ਼ ਰਾਤ ਨੂੰ।
ਇੱਧਰ ਵੇਖਿਓ ਮੰਮੀ।
ਕਰਦਾ ਹੀ ਐ। ਹਾਂ, ਐ ਥੋੜੀ ਕਰੀਦਾ ਖੋਤਿਆ। ਆ ਸੱਚੀ ਕਰੰਟ ਪੈਂਦਾ ਇਹ ਤੋਂ?
ਹਾਂ, ਮੈਨੂੰ ਤਾਂ ਹੋਇਆ।
ਨਹੀਂ ਪੈਂਦਾ, ਜਾਣ ਕੇ ਕਰਦਾ ਆਚੀ।
ਇਹ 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 ਤੋਂ ਇਹ ਤੋਂ ਨਹੀਂ ਪੈਂਦਾ, ਇਹ ਤੋਂ ਨਹੀਂ ਪੈਂਦਾ।
ਪਲਾਸਟਿਕ ਆ, ਪਲਾਸਟਿਕ ਤੋਂ ਥੋੜੀ ਕਰੰਟ ਪੈਣਾ ਵਾ ਖੋਤਿਆ। ਆਹੋ, ਪਲਾਸਟਿਕ ਤੋਂ ਥੋੜੀ ਕਰੰਟ ਪੈਂਦਾ। ਐ ਲੈਂਦੀ ਭਾਫ ਨੂੰ ਨੇ ਐ।
ਇਹਨੂੰ ਹੱਥ ਲਾ ਕੇ ਕਾਲੇ ਹੁਣ ਪਛਾਣ ਲੈਂਦੇ।
ਲਾਗੇ ਨਹੀਂ ਕਰਨਾ ਜ਼ਿਆਦਾ, ਮੂੰਹ ਤੇ ਨਾ ਬੁਲਬੁਲੇ ਪਵਾ ਲਿਓ ਪਾਣੀ ਦੇ।
ਉਹ ਹੰਨੇ
ਮੂੰਹ ਤੇ ਗਰਮ ਪਾਣੀ ਪਵਾ ਕੇ ਛਾਲੇ ਨਾ ਪਵਾ ਲਿਓ।
ਮੂੰਹ ਚ ਉਂਗਲਾਂ ਮਾਰਨ ਦਿਆ।
ਫੇਰ ਵੇ
ਲੈ ਤੂੰ ਕਰ। ਵੇ ਗਲ ਜਿਹਾ ਸਾਫ਼ ਹੋਇਆ ਈ ਮੇਰਾ।
ਹੁੰਦਾ ਵਾ, ਕਹਿੰਦੇ ਪੈਂਦਾ ਵਾ ਫਰਕ।
ਕੌਣ ਕਹਿੰਦੇ ਆ?
ਗੁਰਜੰਟਾਂ ਦੇ
ਜਿਹੜੇ ਭਾਫ ਲੈਂਦੇ ਆ ਤੇ।
ਸਾਰਾ ਟੱਬਰ ਭਾਫ ਲੈਂਦੇ ਆਏ, ਪਹਿਲਾਂ ਚਾਰ ਦਿਨ ਝੰਟਾ ਲੈਂਦਾ ਰਿਹਾ।
ਹੁਣ ਅੱਜ ਪ੍ਰਭ ਚੁੱਕ ਲਿਆ, ਇਹ ਚ ਪਾਇਆ ਕੀ?
ਪਾਣੀ।
ਹੇ ਚੱਲ ਲੂਣ।
ਤੇ ਲੂਣ ਨਾਲ ਕੀ ਭਾਫ ਆਈ ਹੋਊਗੀ?
ਪੈਂਦਾ ਫਰਕ। ਕਹਿੰਦੇ ਕੈਪਸੂਲ ਵੀ ਪਾਉਣਾ ਚਾਹੀਦਾ ਵਾ, ਜਿਹੜਾ
ਉਹ ਕਰੀ
ਆਂਦੀ ਪੈਂਦਾ ਫਰਕ ਪੈਂਦਾ।
ਉਹ ਦੂਜਾ ਨੀ ਹੁੰਦਾ ਵਿਕਸ ਵਾਲਾ, ਸਹੀ ਗੱਲ ਆ, ਉਹਦੇ ਨਾਲ ਬੜਾ ਪੈਂਦਾ
ਹਾਂ, ਉਹ
ਵਿਕਸ ਘੋਲ ਕੇ ਪਾਉਣੀ ਚਾਹੀਦੀ ਹੈ ਨਾ।
ਵਾ। ਵਿਕਸ ਹੈਗੀ ਆਪਣੇ ਘਰੇ?
ਉਹਦੇ ਵਾ- ਵੇ ਤੂੰ ਮੇਰਾ ਰਬੜ ਬੈਂਡ ਲਾ ਲਿਆ ਸੀਗਾ?
ਨਾ ਨਾ, ਆ ਭਾਬੀ ਨੇ ਫੜਿਆ ਸੀ, ਮੈਨੂੰ ਆਂਦੀ ਲਾ ਕੇ ਫੜਾਈ ਮੈਨੂੰ।
ਅਗਲੇ ਪਤਾ ਨੀ ਰਬੜ ਬੈਂਡ ਲਾ।
ਆ ਵੇ ਇੱਥੇ।
ਯਾਰ ਉਹ ਸਨਸਿਲਕ ਸ਼ੈਂਪੂ ਕਿੰਨੇ ਲਿਆਂਦੇ ਸੀ ਭਲਾ?
ਗੁਰਜੰਟ ਨੇ।
ਉਹਦੀ ਤੇ ਸਮੈਲ ਹੀ ਬੜੀ ਘੈਂਟ ਵਾਲਾਂ 'ਚ।
ਤੇ ਉਹ ਲਾਈ ਜਾਓ, ਲੈ ਆਓ ਹੋਰ।
ਬਾਹਲੀ ਘੈਂਟ ਹੀ ਸਮੈਲ ਉਹਦੀ।
ਹੂੰ।
ਇੱਧਰ ਕਰੀ ਗਾਉ।
ਆਹੋ, ਉਹਦੀ ਸਮੈਲ ਬੜੀ ਵਧੀਆ।
ਹਨਾ, ਕਿੰਨੀ ਘੈਂਟ ਈ ਉਹ।
ਹੂੰ, ਪਰ ਇਹ ਆ ਕਿ ਕਈਆਂ ਕਈਆਂ ਨੂੰ ਸਿਖਾਉਂਦਾ ਉਹ, ਕਈਆਂ ਦੇ ਵਾਲ ਝੜਦਾ।
ਮੈਂ ਤੇ ਪਹਿਲੀ ਵਾਰ ਲਾਇਆ ਉਹ ਵੀ, ਮੈਂ ਕਿਹਾ ਚੱਲ ਨਹਾ ਲੈਨੇ ਫਿਰ।
ਪਿਆ ਤੇ ਲਾ ਲੈ ਲੈਨੇ ਆ।
ਲਾ ਨਹੀਂ ਲੈਨੇ ਵੀ ਮੈਂ ਨਹਾਉਣਾ ਸੀ ਤੇ ਉਦੋਂ ਮੈਂ ਇਹਨੂੰ ਸ਼ੈਂਪੂ ਦੇ ਕੇ ਮੈਂ ਕਿਹਾ ਚੱਲ ਨਹਾ ਹੀ ਲੈਨੇ, ਫੇਰ ਆ ਜਾਣਗੇ। ਹਾਂ।
ਨਹੀਂ, ਉਹ ਤੇ ਕੋਈ ਨੀ। ਉਦਣ ਪਤਾ ਨੀ ਕੀਤੋਂ ਮੰਗਾਏ ਤੇ ਉਹ ਕਲੀਨਿਕ ਪਲੱਸ ਨਹੀਂ ਲਿਆਂਦੇ ਤੇ ਉਹ ਲੈ ਆਏ ਚੁੱਕ ਕੇ।
ਚਲੋ ਹੁਣ ਆਪਾਂ ਇਹ ਡਿਸਕਸ਼ਨ ਛੱਡੀਏ ਤੇ ਆਪਾਂ ਡਿਸਕਸ਼ਨ ਕਰੀਏ ਵੀ ਆਪਾਂ ਮੇਲੇ ਤੇ ਕੀ ਕੀ ਕਿੱਦਾਂ ਕਿੱਦਾਂ ਸਫਾਈ ਕਰਨੀ ਆ।
ਹਾਂਜੀ।
ਆਪਣੇ ਘਰ ਵਾਲਾ ਘਰ ਵਾਲਾ ਗਾਇਸ ਮੇਲਾ ਆਉਣ ਵਾਲਾ ਵਾ, ਜਿਹੜਾ ਕਿ ਆਪਾਂ ਹਰ ਸਾਲ ਆਪਣੇ ਘਰੇ ਵੀ ਮਨਾਉਂਦੇ ਤੇ ਇੱਧਰ ਵੀ ਮਨਾਉਂਦੇ ਆ।
ਉਹ ਗਰਮ ਕਰਾਂ ਪਾਣੀ।
ਕਿ ਆਪਣੇ ਘਰ ਵਾਲਾ ਵੀ ਔਖਾ ਕੰਮ ਦਿਖਣ ਦਿਆ, ਹੁਣ ਕੀ ਕਰਨਾ ਵਾ?
ਵੇਖਦੇ ਆ ਹੁਣ ਮਿਸਤਰੀਆਂ ਨੂੰ ਕਹੋ ਨਾ ਛੇਤੀ ਛੇਤੀ ਕੰਮ ਨਿਬੇੜੋ ਤੇ ਅਸੀਂ ਲੋਹ ਲੰਗਰ ਉੱਧਰ ਖੋਲਣਾ ਵਾ, ਇੱਧਰ ਨਹੀਂ ਖੋਲਣਾ।
ਹੂੰ। ਆਖਾਂ ਤੇ ਦਈ ਆ, ਮੈਂ ਤੇ ਘੁੰਮਣ ਜਾਣੀ ਆ। ਮੈਂ ਤੇ ਲੋਹ ਲੋਹ ਲੰਗਰ ਵਾਲਾ ਕੰਮ ਤੇ ਸ਼ਾਇਦ ਚੱਲ ਹੀ ਜਾਊਗਾ, ਉਹਨਾਂ ਨੂੰ ਕਹਿੰਦੇ ਥਾਂ ਪੱਧਰਾ ਕਰ ਦਿਓ ਸਾਡਾ।
ਹੂੰ, ਉਹ ਕਰਵਾ ਲਈਏ ਆਪਾਂ।
ਉਹ ਪੱਧਰਾ ਕਰਕੇ ਹੁਣ ਮੈਨੂੰ ਇਹ ਕਿ ਪੌੜੀ ਬਣ ਗਈ ਤੇ ਉਹਦੀਆਂ ਬੱਲੀਆਂ ਲੱਗ ਜਾਣੀਆਂ ਵਿੱਚ।
ਤੇ ਪੌੜੀ ਮੈਂ ਤੁਹਾਨੂੰ ਕਿਹਾ ਬਾਅਦ ਚ ਬਣਵਾ ਲਿਓ, ਤੁਸੀਂ ਵੀ ਨਹੀਂ ਮੰਨਦੇ।
ਮੈਂ ਥੋੜੀ ਬਣਵਾਉਣੀ ਆ, ਉਹਨਾਂ ਨੇ ਖਾਪਣੇ ਕਿਸੇ ਬੰਨੇ ਚਲੇ ਗਏ ਤੇ ਫਿਰ ਆਪਾਂ ਕੀ ਕਰਨਾ?
ਕਿਸੇ ਬੰਨੇ ਚਲੇ ਗਏ ਨਹੀਂ, ਉਹਨਾਂ ਨੂੰ ਤੁਸੀਂ ਕਹੋ ਵੀ ਭਾਈ ਸਾਨੂੰ ਤਿੰਨ ਦਿਨ ਉਹੀ ਦੇ ਦਿਓ, ਪੌੜੀ ਫਿਰ ਬਣਾਉਂਦੇ ਰਹੋ ਆਪਦੀ, ਤੁਸੀਂ ਸਾਨੂੰ ਜਿਹੜਾ ਬਾਕੀ ਦਾ ਕੰਮ ਉਹ ਕਰ ਦਿਓ ਕਿ ਜਿਹੜਾ ਸਾਡਾ ਥੋੜਾ ਬਹੁਤਾ ਤੇ ਚਾਲੂ ਹੋਵੇ ਕੰਮ।
ਹੂੰ। ਮੈਂ ਵੀ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਅੰਦਰਾਂ ਵਾਲੀ ਕਟਾਈ ਕਰਾ ਕੇ ਨਾ ਅੰਦਰ ਹੀ ਬਸ ਪੱਧਰੇ ਕਰਕੇ ਤੇ ਤੁਸੀਂ ਅੰਦਰਾਂ ਦੀ ਕਟਾਈ ਕਰਾ ਕੇ ਸਾਡਾ ਉਹ ਕੰਮ ਚਾਲੂ ਕਰਾ, ਤੁਸੀਂ ਆਦਾ ਕੋਠੇ ਵਾਲਾ ਕਰ ਲਓ।
ਹੂੰ। ਹੂੰ, ਏਦਾਂ ਕਰ ਅੰਨਿਆ।
ਯਾ ਯਾ ਯਾ
ਆਏ ਹਾਏ, ਐਡੀ ਔਲਾਦ
ਚਾਚੀ ਵੇਲਾ ਮੇਰੀਆਂ ਲੱਤਾਂ ਦੇ ਉੱਤੇ ਚੜ ਗਿਆ ਤੇ ਉਹ ਹੱਡੀਆਂ।
ਯਾ ਉਹ ਮੇਰੇ ਪੁੱਤ ਨੂੰ ਪੁੱਛਿਆ ਹੁੰਦਾ।
ਜ਼ਿਆਦਾ ਹੀ ਮੱਛਰਨ ਲੱਗ ਪਿਆ ਕੁਝ ਦੇ ਪਖੰਡ ਕਰਦਾ ਕੁਝ ਜ਼ਿਆਦਾ ਹੀ।
ਹੂੰ, ਕਿਹੜਾ ਤੈਨੂੰ ਪਿਆਰ ਆਉਣ ਡਿਆ ਅੱਜ? ਲੈਣਾ ਆਣਾ ਕੋਈ ਪੰਜਾਹ ਸੌ।
ਐ ਤੇ ਗੁੱਡਿਆਂ ਦੀ ਮੌਜ ਲੱਗ ਗਈ ਹੈ ਤੇ ਹੁਣ ਤਾਂ ਨਹੀਂ ਪੰਜਾਹ ਸੌ ਕੋਈ ਵੀ ਹੈਗਾ।
ਹੂੰ, ਹੁਣ ਨੀ ਇਹਨੂੰ ਮਿਲਣਾ ਨਾ।
ਹਾਂ, ਹੁਣ ਨੀ ਕੋਈ ਆ ਤੇਰੀ।
ਹੂੰ, ਹੁਣ ਉਹਦੀ ਕੋਈ ਚੀਜ਼ ਲੈ ਕੇ ਆਈ ਆ ਆਪਣੀ।
ਸਾਨੂੰ ਵੀ ਕੋਈ ਗੁੱਡੇ, ਸਾਨੂੰ ਵੀ ਕੋਈ ਮੂੰਗਫਲੀਆਂ ਫੁੱਲੇ ਲਿਆ ਦਿਓ।
ਹਾਂ।
ਹੈਂ?
ਸਾਡੀ ਵੀ ਕੋਈ ਲੋਹੜੀ ਆ।
ਤੁਹਾਨੂੰ ਦਵਾਵਾਂ।
ਦਵਾਵਾਂ ਇੱਥੇ।
ਅਸੀਂ ਇਹੋ ਜਿਹੀਆਂ ਦੁਆਵਾਂ ਨਹੀਂ
ਯਾਰ ਮੈਨੂੰ
ਤੈਨੂੰ ਵੀ ਫਿਰ ਦਵਾਵਾਂ।
ਲੈਂਦੇ।
ਤੱਤਾ ਤੱਤਾ ਪਾਣੀ ਪੈ ਗਿਆ।
ਤੇਰੀ ਪਰਸੋਂ ਲੋਹੜੀ ਆਉਣ ਵਾਲੀ, ਤੈਨੂੰ ਵੀ ਫਿਰ ਦਵਾਵਾਂ। ਆਂਦਾ ਕੱਲ ਪਤਾ ਕੀ ਆਂਦਾ ਸੀਗਾ? ਆਂਦਾ ਸੀਗਾ ਕਿ ਮੈਂ ਦੂਜਾ ਮਰਾ ਕੀ ਪਤਾ ਕੀ ਕਰਨਾ, ਮੈਂ ਕੀ ਗੁੱਡੇ ਨਹੀਂ ਡਾਉਣੇ। ਮੈਂ ਉਹ ਵੀ ਵੀਡੀਓ ਸੇਵ ਕਰਕੇ ਰੱਖੀ ਤੇ ਹੁਣ ਜਦੋਂ ਪਰਸੋਂ ਗੁੱਡੇ ਡਾਉਂਦਾ ਹੈ ਨਾ, ਜੋੜ ਕੇ ਬਣਾ ਕੇ ਤੇ ਫਿਰ ਨੈੱਟ ਤੇ ਪਾਉਣੀ ਵੀ ਇੱਕ ਦਿਨ ਪਹਿਲਾਂ ਆਹ ਡਿਸਕਸ਼ਨ ਹੁੰਦਾ ਸੀ ਤੇ ਲੋਹੜੀ ਵਾਲੇ ਦਿਨ ਅਸੀਂ ਗੁੱਡਿਆਂ ਤੇ ਚੜੇ ਆ।
ਹੂੰ। ਹੂੰ, ਤੇ ਉਹ ਉਤੋਂ ਸਾਡੇ ਪੇਪਰ ਆ ਗਏ ਆ।
ਉਹ ਤੁਹਾਡੇ ਪੇਪਰ ਉਦਾਂ ਦਾ ਨਹੀਂ ਸਾਨੂੰ ਫਿਕਰ ਕੋਈ ਵੀ, ਪੇਪਰਾਂ ਦੀ ਘਾਟ ਆ ਬਸ। ਹੁਣ ਇਹ ਟਾਈਮ ਪਾਸ ਕਰਨ ਦਿਆ ਆਪਣੇ ਨਾਲ।
ਯਾਰ ਬੂਫਰ ਵੀ ਨਹੀਂ ਲਿਆ ਮੈਂ
ਹੁਣ ਇਹਨੂੰ ਇਹੀ ਚੀਜ਼ ਆ ਕਿ ਹਾਂ, ਮੈਨੂੰ ਦਸ ਵਜੇ ਤੱਕ ਪੜ੍ਹਾਉਣਾ ਵਾ ਤੇ ਟਾਈਮ ਪਾਸ ਭਾਬੀ ਨਾਲ ਬਹਿ ਕੇ ਤੇ ਇਦਾਂ।
ਹਾਂ, ਤੇ ਮੈਂ ਭਾਬੀ ਨੂੰ ਤਾਈਓ ਆਵਾਜ਼ ਮਾਰ ਲੱਗੀ, ਆਵਾਜ਼ ਮਾਰੀ ਇਹਨੇ ਵੀ ਇਹਨੂੰ ਲੈ ਆਵਾਂ ਤੇ ਮੈਂ ਟਾਈਮ ਪਾਸ ਕਰਾਂ।
ਹਾਂ ਹਾਂ ਵੀ ਦੋ ਘੰਟੇ ਮੇਰਾ ਟਾਈਮ ਪਾਸ ਹੋ ਜੇ ਤੇ ਮੈਂ ਤੁਹਾਡਾ ਟਾਈਮ ਪਾਸ ਨਹੀਂ
ਮੈਂ ਤੇ ਵੀਡੀਓ ਬਣਾਉਣੀ
ਪੜ੍ਹਦੀ ਹਜੇ ਤੱਕ ਵੀ ਤੂੰ ਬੁੱਕ ਖੋਲ ਕੇ ਪੜ੍ਹ।
ਕਰਾਉਂਦੀ, ਤੁਸੀਂ ਆਪਣਾ ਪੜ੍ਹੋ। ਉਹ ਬੁੱਕਾਂ ਰੱਖੀਆਂ ਸਰਾਣੇ ਹੀ ਤੇ ਉਹ ਪੜ੍ਹੋ ਪੜ੍ਹੋ
ਗੱਲ ਪਤਾ ਕੀ ਆ, ਮੈਂ ਡਿਸਕਸ਼ਨ ਕਰ ਲਾਂ ਦੋ ਮਿੰਟ।
ਕਾਹਦੀ ਡਿਸਕਸ਼ਨ ਕਰਨੀ?
ਦੋ ਘੰਟੇ ਉਹਨੂੰ।
ਵੇਲੋ ਮੈਂ ਤਾਂ ਰੱਖੀਆਂ ਵੀ ਨਾ ਮੈਂ ਪੜੂੰਗਾ ਤੇ ਦਿਮਾਗ 'ਚ ਤੇ ਪਈ ਜਾਊਗਾ ਕੁਛ ਨਾ।
ਉਧਰ ਟਰਾਂਸਫਰ ਤੇ ਹੋ ਜਾਊਗਾ ਇਹਦਾ।
ਦੋ ਰਾਂ ਮੇਰੇ ਸਿਰ 'ਚ ਵੱਜੀਆਂ ਤੇ ਕੁਛ ਨਾ ਕੁਛ ਤੇ ਦਿਮਾਗ 'ਚ ਪਿਆ ਹੀ ਹੋਊਗਾ।
ਬੁੱਕਾਂ ਸਿਰ 'ਚ ਵੱਜ ਗਈਆਂ।
ਅੱਛਾ, ਰਾਤੀ ਚੱਲ ਦੱਸੋ ਕਿ ਕੀ ਕੀ ਪਿਆ ਫਿਰ ਦਿਮਾਗ 'ਚ, ਇਹ ਵੀ ਦੱਸੋ।
ਪਹਿਲਾਂ ਸਿਰ ਦੇ ਉੱਤੇ ਵੱਜੀਆਂ। ਕੀ ਕੀ ਪਿਆ ਹਜੇ ਤੱਕ ਕੱਲ ਰਾਤ ਦਾ?
ਇੱਕ ਇੱਥੇ ਰੋਬੜਾ ਪਿਆ।
ਹੂੰ।
ਦੂਜਾ ਮੰਮੀ ਦਾ ਥੱਪੜ ਪਿਆ, ਜਿਹੜੀ ਹੁਣ ਬਸ ਜ਼ਰੂਰਤ ਹੀ ਜ਼ਰੂਰਤ ਇੱਕ ਹੋਰ ਖਾਣ ਦੀ।
ਲੈ ਉਹ ਮੇਰੇ ਪੁੱਤ ਨੇ ਮਾਰਨਾ।
ਹਾਂ, ਪਖੰਡ ਨਵੇਂ ਪਤਾ ਨਹੀਂ ਕਿੱਥੋਂ ਗਿੱਜ ਗਿਆ ਗੰਦੇ ਜੇ।
ਉਹ ਯਾਰ ਤੱਤਾ ਪਾਣੀ।
ਫਿਰ ਰੋਊਗਾ, ਫਿਰ ਰੋਊਗਾ।
ਉੱਥੇ ਇੰਨੀਆਂ ਗੱਲਾਂ ਕਰਦੇ ਗੱਲਾਂ ਕਰਦਾ ਸੀ ਤੇ ਉਹ ਟਾਈਲਾਂ ਨਾਲ ਰਖਾਉਣੀਆਂ ਸੀ ਨਾ ਉਹਨਾਂ ਦੇ ਚੁੱਕ ਚੁੱਕ ਕੇ, ਦੋ ਚਾਰ ਚੁੱਕ ਕੇ ਲੈ ਦੇ, ਕਹਿੰਦਾ ਬੜਾ ਔਖਾ।
ਹੂੰ। ਫਿਰ ਧਰਨ ਪਵਾ ਲੈਣੀ ਉਹਨੇ, ਅੱਗੇ ਬੋਰੀਆਂ ਚੁੱਕ ਕੇ ਪਵਾਈ ਤੇ ਹੁਣ ਟਾਈਲਾਂ ਚੁੱਕ ਕੇ ਪਵਾਉਣੀ।
ਮੈਨੂੰ ਤੇ ਮੈਂ ਕਿਹਾ ਹੁਣ ਉਹ ਵਿਚਾਰੇ ਦੈ, ਉਹ ਦੂਜੇ ਮੁੰਡੇ ਵੀ ਦੈ ਹੀ ਆ ਕਰਨ।
ਹੂੰ।
ਮੈਂ ਕਿਹਾ ਜੇ ਉਹਨਾਂ ਦੇ ਸਾਹਮਣੇ ਮੈਂ ਕਹਿਣਾ ਵੀ ਪ੍ਰਭ ਤੂੰ ਬਹਿ ਜਾ, ਧਰਨਾ ਨਾ ਪਵਾ ਲਈ, ਤੇ ਮੈਂ ਉਹਨੇ ਆਖਣਾ ਅਸੀਂ ਵਿਹਲੇ ਆ।
ਇਹ ਵੀ ਗੱਲ ਹੈਗੀ।
ਹਾਂ, ਫਿਰ ਮੈਨੂੰ ਮੈਂ ਕਿਹਾ ਤੂੰ ਕਰ ਕਰ, ਕੁਛ ਨਹੀਂ ਹੁੰਦਾ, ਤਰ ਧਰਨਾ ਧੁਰਨਾ ਕਰ ਦਾਂਗੇ ਸੈੱਟ।
ਉਹ ਧਰਨ ਪਾਉਣੀ ਤੇ ਸਾਨੂੰ ਮਿੱਤਰਾ ਕੱਢਣੀ ਆਉਂਦੀ ਆ,
ਪਹਿਲਾਂ ਪੰਦਰਾਂ ਦਿਨ ਮਾਂ
ਹੂੰ।
ਧਰਨ ਪਾਉਂਦੀ ਤੇ ਸਾਨੂੰ ਮਿੱਤਰਾ ਕੱਢਣੀ।
ਇਹਨੇ ਧਰਨ ਸੈੱਟ ਕੀਤੀ ਆ। ਤੇ ਚਲੋ ਗਾਇਸ, ਅੱਜ ਦੀ ਵੀਡੀਓ ਹੋ ਗਈ ਹੋਣੀ ਪੂਰੀ, ਅਸੀਂ ਕਰਤੀ ਪੂਰੀ ਇਦਾਂ ਗੱਲਾਂ ਬਾਤਾਂ ਕਰ ਕਰਕੇ। ਤੁਸੀਂ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਮਿਲਦੇ ਹਾਂ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਾਡੇ ਵੱਲੋਂ ਇੱਥੇ ਜਿੰਨੇ ਜਾਣੇ ਬੈਠੇ ਆ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਪਿਆਰ ਭਰੀ ਸਤਿ ਸ੍ਰੀ ਅਕਾਲ।
ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ। ਸਤਿ ਸ਼੍ਰੀ।